ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਗਾਵਾਂ ਦੇ ਵਿੱਚ ਪੰਜ ਨਗ ਹੋਣਗੇ ਤੇ ਦੋ ਨਗ ਹੋਣਗੇ ਮੱਝਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਦੋਸਤੋ ਤੋਕੜ ਗੱਬਣਾ ਤੇ ਗੱਬਣਾ ਵੀ ਤੇ ਸੱਜਰ ਸੂਈਆਂ ਵੀ ਪਸ਼ੂ ਜਿਹੜੇ ਮਿਲਣਗੇ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਜੀ।
ਹਾਂਜੀ, ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਐਡਰੈਸ ਬੋਲ ਦਈਏ ਆਪਣਾ। ਹਾਂਜੀ, ਠੀਕ ਹੈ ਜੀ।
ਹਾਂਜੀ, ਨਜ਼ਦੀਕ ਕੈਰੋਂ ਗ੍ਰੈਂਡ ਕੈਰੋਂ ਪੈਲਸ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਾਈਕਾਂ ਤੇ ਰਹਿੰਦੇ ਆਪਾਂ ਵੀਰ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ, ਗ੍ਰੈਂਡ ਪੈਲਸ ਦੀ ਲੋਕੇਸ਼ਨ ਲਾ ਲੇ ਕੋਈ ਵੀਰ ਨੇ, ਮੇਰੇ ਵੀਰ ਭਰਾ ਨੇ ਕਿਸੇ ਨੇ ਵੀ ਆਉਣਾ ਵਾ, ਗ੍ਰੈਂਡ ਕੈਰੋਂ ਪੈਲਸ ਦੀ ਲੋਕੇਸ਼ਨ ਲਾ ਦੇ, ਉਹਦੇ ਲਾਗੇ ਸ਼ਹੀਦ ਬਾਬਾ ਗੁਨੀਆ ਜੀ ਦਾ ਬੋਰਡ ਲੱਗਾ ਵਾ।
ਕੈਰੋਂ ਤੋਂ ਗ੍ਰੈਂਡ ਪੈਲਸ ਤੋਂ ਜਿਹੜੀ ਸੜਕ ਮੁੜਦੀ ਹੈ ਆਪਣੇ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਚੜ੍ਹਦੇ ਬੰਨੇ ਨੂੰ ਵੀਰ ਜੀ ਝੰਡਾ ਸਿੰਘ ਵਪਾਰੀ ਨਾਮ ਆ।
ਠੀਕ ਹੈ ਜੀ।
ਗਾੜੀ ਟਰਾਂਸਫਾਰਮਰ ਵੇਂਦਾ ਆਵੇ ਕੋਈ ਵੀ ਵੀਰ ਭਰਾ, ਮੰਨ ਲਓ ਵੀ ਖੱਬੇ ਹੱਥ ਟਰਾਂਸਫਾਰਮ ਲੱਗਾ 24 ਘੰਟੇ ਦਾ, ਸੜਕ ਆਪਣੀ ਹੀ ਆਉਂਦੀ ਹੈ, ਉੱਥੇ ਆਪਣਾ ਬੋਰਡ ਲੱਗਾ ਬਸ।
ਠੀਕ ਹੈ ਜੀ। ਠੀਕ ਹੈ। ਪਾਣੀ ਵਾਲੀ ਟੈਂਕੀ ਵੀ ਲੱਗ ਗਈ ਆਪਣੀ।
ਹਾਂਜੀ ਹਾਂਜੀ, ਪਾਣੀ ਵਾਲੀ ਟੈਂਕੀ ਵੀ ਲੱਗ ਗਈ ਹੈ।
ਠੀਕ ਹੈ ਜੀ।
ਕਹੇ ਕਹੇ ਵੇਲੇ ਚਲੋ ਨਹੀਂ ਤੜਕੇ ਆਉਣਾ ਹੁੰਦਾ ਵੀਰ ਭਰਾ ਨੇ ਫੋਨ ਤੇ ਵੀ ਨਹੀਂ ਕਨਫਰਮ ਹੁੰਦਾ, ਫਿਰ ਆਪਣੇ ਆਪ ਪਿਛਲੀ ਵਾਰੀ ਵੀਰ ਉਹ ਸਿੱਧੇ ਆਪਣੇ ਘਰੇ ਹੀ ਆ ਗਏ।
ਹਾਂਜੀ ਹਾਂਜੀ, ਠੀਕ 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 ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਐਡਰੈਸ ਸਾਰਾ ਜੋ ਬੋਲਿਆ ਹੈ ਆਪਾਂ।
ਠੀਕ ਠੀਕ ਹੈ।
ਹਾਂਜੀ,
ਅੱਛਾ ਵੀਰ, ਫੋਨ ਨੰਬਰ ਬੋਲ ਦਈਏ।
ਫੋਨ ਨੰਬਰ ਹੈ ਵੀਰ ਜੀ 98724 39717।
ਹਾਂਜੀ, ਠੀਕ ਹੈ ਜੀ।
ਹਾਂਜੀ, ਦੂਜਾ ਹੈਗਾ 8264720068।
ਠੀਕ ਹੈ ਜੀ।
ਹਾਂਜੀ
ਦੋਸਤੋ ਨਾਮ ਵੀਰ ਦਾ ਸਾਹਮਣੇ ਬੋਰਡ ਲੱਗਾ ਵੀਰ ਦਾ ਝੰਡਾ ਸਿੰਘ, ਉਹ ਵੀ ਦੋਸਤੋ ਨੰਬਰ ਤੁਹਾਨੂੰ ਸਾਹਮਣੇ ਦਿਸ ਰਿਹਾ ਵਾ, ਨਾਮ ਹੀ ਤੇ ਜਿਹੜਾ ਨੰਬਰ ਦੋਵੇਂ ਕਨਫਰਮ ਤੁਹਾਨੂੰ ਦਿਸ ਰਹੇ ਆ। ਬਾਕੀ ਅੱਜ ਵੀਰ ਜੀ ਆਪਣੇ ਕੋਲ ਤੋਕੜ ਗੱਬਣਾ ਵੀ ਹੈਗੀਆਂ ਤੇ ਜਿਨ੍ਹਾਂ ਵਿੱਚ ਇੱਕ ਗੱਬਣ ਵੀ ਹੈਗੀ ਤੇ ਸੱਜੇ ਸੂਈਆਂ ਵੀ।
ਹਾਂਜੀ ਹਾਂਜੀ ਵੀਰ ਜੀ, ਸਾਰੇ ਨਾਗ ਹੈਗੇ ਵੀਰ ਜੀ।
ਠੀਕ ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂ ਕਰ ਲਈ ਵੀਰ ਆਪਾਂ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਇਹ ਮੱਝ ਕਿੰਨਵਾਂ ਸੂਆ ਸੂਣੀ,
ਇਹ ਵੀਰ ਜੀ ਦੂਜਾ ਸੂਆ ਝੋਟੀ ਨੇ ਸੂਣਾ ਵਾ।
ਕਿੰਨਾ ਕੁ ਟਾਈਮ ਅਜੇ ਖੜਦੀ ਵੀ ਸੂਣ?
ਇਹ ਵੀਰ ਜੀ ਬਸ ਤਿਆਰੀ 'ਚ ਹੀ ਆ। ਆ ਵੇਖੋ ਕਰਮਾਂ ਵਾਲੀ, ਭਾਵੇਂ 4 ਲੈ ਜੇ, 2 ਲੈ ਜੇ, 4 ਲੈ ਜੇ, ਧਾਰਾਂ ਧੂਰਾਂ ਪਾਈਆਂ ਨੇ, ਫੁੱਲ ਤਿਆਰੀ 'ਚ ਆ।
ਲਓ ਦੋਸਤੋ ਆਲਮੋਸਟ ਤਿਆਰੀ ਦੇ ਵਿੱਚ ਹੀ ਆ, ਕੋਈ ਟਾਈਮ ਥੋੜਾ ਹੀ ਖੜੂਗੀ ਸੂਣ ਦੇ ਵਿੱਚ।
ਹਾਂਜੀ, ਭਾਵੇਂ ਦਿਹਾੜੀ ਡੰਗ ਲੈ ਵੀ ਜਾਵੇ ਕੋਈ ਗੱਲ ਨਹੀਂ। ਹਾਂਜੀ
ਦੂਜਾ ਸੂਆ ਸੂਣੀ ਜੇ, ਸਿੰਗ ਸੁੰਗ ਚੈੱਕ ਕਰ ਲਓ ਜੇ। ਤੇ ਇਹ ਵੀਰ ਕਿੰਨਾ ਕੁ ਚਵਾਇਆ ਨੇ ਪਹਿਲੇ ਸੂਏ 'ਚ, ਕੋਈ ਕੀਤਾ ਪਤਾ?
ਵੀਰ ਜੀ 9 ਕਿਲੋ ਦੁੱਧ, 9 ਤੋਂ 10 ਕਿਲੋ ਦੁੱਧ ਚੋਇਆ ਵੀਰ ਜੀ ਉਹਨਾਂ ਬੰਦਿਆਂ ਨੇ ਇਹਦੇ ਕੋਲੋਂ।
ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲੇ ਸੂਏ।
ਬਾਕੀ ਦੋਸਤੋ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ ਇੱਕ ਵਾਰੀ।
ਹਾਂਜੀ, ਸਿੰਗੀ ਸੁੰਗੀ ਵੀ ਬਹੁਤ ਵਧੀਆ ਵੀਰ ਜੀ।
ਠੀਕ ਹੈ, ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਛਾਂਗ ਨਾਲ ਚੈੱਕ ਕਰ ਸਕਦੇ ਹੋ।
ਲਓ ਦੋਸਤੋ, ਮੈਂਹ ਦਾ ਕੱਦ ਕਾਠ।
ਜਿੰਨੀ ਵੀ ਆ ਵੀਰ ਜੀ ਸਾਫ ਸੁਥਰੀ ਆ ਝੋਟੀ, ਥਣ ਚੱਡੇ ਵਾਲੀ ਆ।
ਠੀਕ ਹੈ ਜੀ।
ਆ ਵੇਖੋ, ਦੇਖੋ ਮੂੰਹ ਮੱਥੇ ਦੀ ਵੇਖੋ ਕਿੱਡੀ ਸੋਹਣੀ ਆ, ਸੀਰਾ ਨਿਗਾਹ ਸੋਹਣੀ।
ਆਹ ਦੋਸਤੋ, ਫੇਸ ਕੁਆਲਿਟੀ ਕਰੋ ਚੈੱਕ ਜੀ ਦੀ।
ਹਾਂਜੀ
ਲੈ ਜਾ ਵੀ ਥੋੜੀ ਲੰਮੀ ਤੋਰ ਦੇ ਬੂਹੇ ਵੱਲ।
ਹਾਂਜੀ, ਫੜ ਲਾ।
ਆਹ ਲਓ ਦੋਸਤੋ, ਕਰੋ ਚੈੱਕ। ਰਾਜੀ ਆ ਦੋਸਤੋ ਪੂਰੀ।
ਹਾਂਜੀ, ਪੂਰੀ ਵਧੀਆ ਵੀਰ ਜੀ ਝੋਟੀ। ਚਲੋ ਇਹ ਗੱਲ ਹੈਗੀ ਆ ਥੋੜੀ ਜਿਹੀ, ਚਲੋ ਹੈਗੀ ਮਧਰੀਆਂ ਡੌਲੀਆਂ ਦੀ ਆ।
ਲੈ ਮੁੱਲ। ਹਾਂਜੀ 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 ਹਾਂਜੀ
ਤੇ ਬਾਕੀ ਥਣ ਚੱਡੇ ਦੀ ਪੂਰੀ ਖਬਰਦਾਰ ਵੀਰ ਜੀ, ਰਾਜੀ ਰੂਜੀ ਐ ਪੂਰੀ ਆ ਕਰਮਾਂ ਵਾਲੀ।
ਠੀਕ ਹੈ, ਲੈ ਜਾ ਵੀਰ ਬੰਦੇ ਬੰਦੇ।
ਹਾਂਜੀ, ਭਾਰ ਪਿੱਛੇ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਠੀਕ ਆ ਜੀ।
ਓਪਰਾਪਨ ਦੋਸਤੋ ਜਦੋਂ ਪਸ਼ੂ ਓਪਰੇ ਥਾਂ ਆਉਂਦਾ ਥੋੜਾ ਜਿਹਾ ਜ਼ਰੂਰ ਕਰਦਾ ਵਾ।
ਹਾਂਜੀ ਹਾਂਜੀ,
ਬਾਕੀ ਕਈਆਂ ਵੀਰਾਂ ਨੇ ਜ਼ਿਆਦਾਤਰ ਸੰਗਲ ਪਾਏ ਹੁੰਦੇ ਮੱਝਾਂ ਨੂੰ, ਇਸ ਕਰਕੇ ਝੱਬੂ ਦਾ ਥੋੜਾ ਜਿਹਾ ਔਲ ਕਰ ਜਾਂਦੇ ਪਸ਼ੂ।
ਹਾਂ।
ਤੇ ਮੁੱਲ ਵੀਰ ਜੀ ਕਿੰਨਾ ਕਰਦੇ ਹੋ ਇਹਦਾ?
ਮੁੱਲ ਵੀਰ ਜੀ ਇਹ ਪੂਰਾ ਕੋਈ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਆ। ਮੁੜ ਕੇ ਕਈ ਵਾਰੀ ਵੀਰ ਆਪਾਂ ਨੂੰ ਕਿਸੇ ਫੋਨ ਫਾਨ ਲਾਵੇ ਜੀ ਸਦਕੇ ਜੀ, ਤੇ ਬਾਕੀ ਉਸ ਗੱਲ ਦੀ ਨਾ ਪੁੱਛਣ ਦੀ ਵੀਰ ਜੀ ਲੋੜ ਤੇ ਨਾ ਹੀ ਕੋਈ ਥਣਾਂ ਦੀ।
ਹਾਂਜੀ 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 ਠੀਕ ਹੈ ਜੀ।
ਆਪਣੇ ਇੱਥੇ ਫੁੱਲ ਭਾਰੇ ਜਿਹਦੇ ਵੀ ਵੀਰ ਨੇ ਖੜਨੀ ਭਰਾ ਵਰਾ ਕੇ ਲੈ ਜੇ।
ਠੀਕ ਹੈ ਜੀ।
ਜੇ ਕਿਸੇ ਨੇ ਆਨਲਾਈਨ ਖੜਨੀ ਆਪਣੇ ਕੋਲ ਵੀਡੀਓ ਬਣਵਾ ਲੇ ਥਣਾਂ ਦੀ, ਆਪਾਂ ਟਿੱਪ ਕੇ ਚੜਾ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹ ਵੀਰ ਜੀ ਝੋਟੀ ਮੁੱਲ ਭਾਵੇਂ 70 75 ਜੋ ਵੀ ਕਰ ਲਈਏ ਵੀਰ ਜੀ, 65,000 ਦੀ ਝੋਟੀ ਦੇ ਦਾਂਗੇ।
65,000 ਦੇ।
ਹਾਂਜੀ, 65,000 ਦੀ ਹੋ ਜੂ, ਕਰ ਦਾਂਗੇ ਵੀਰ ਜੀ ਮਾਨ ਤਾਨ।
ਠੀਕ ਹੈ ਜੀ, 65,000 ਚੋਂ ਕਮਾਨ ਤਾਂ ਹੋ ਜਾਊਗਾ।
ਬਾਕੀ ਝੋਟੀ ਵੇਖ ਲਓ ਪੂਰੀ ਵਧੀਆ ਜੇ, ਭਾਵੇਂ ਝੋਟੀ ਕੋਈ ਮੇਰਾ ਵੀਰ ਭਰਾ ਜਿੱਦਾਂ ਮਰਜ਼ੀ ਆ, ਸੂਈ ਸਵਾਈ 75,000 ਦੀ ਝੋਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਵੇਖੋ ਫੇਸ ਕੁਆਲਿਟੀ ਵੇਖੋ ਕਰਮਾਂ ਵਾਲੀ।
ਲਓ ਦੋਸਤੋ, 65,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਜੇ। ਬਾਕੀ ਜਿਹੜੇ ਮੁੱਲ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਹਾਂ,
ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਇਹਦੇ ਨਾਲ ਬੱਧੀ ਇੱਕ ਗਾਂ ਜਿਹੜੀ ਸੱਜਰ ਸੂਈ, ਆਪਾਂ ਇਹ ਵੀ ਪੁੱਛਦੇ ਹਾਂ ਵੀਰ।
ਇਹ ਚੋਂ ਵੀਰ ਜੀ ਬਾਹਲਾ ਫਰਕ ਨਹੀਂ ਚਲੋ ਪੈਣਾ, ਕੋਈ ਮਾਨ ਤਾਨ ਹੀ ਹੋਣਾ ਵਾ।
ਠੀਕ ਹੈ ਜੀ।
ਠੀਕ ਹੈ ਨਾ ਗੱਲ? ਹਾਂਜੀ, ਮੁੱਲ 75 ਕਰਾਂਗੇ, ਮੁੜ ਕੇ ਕਈ ਵੀਰ ਭਰਾ ਦਿੰਦੇ ਤੁਸੀਂ ਮੁੱਲ 75 ਕਰ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਵੀਰ ਜੀ ਇਹ ਸੂਈ ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ।
ਇਹ ਸੂਈ ਨੂੰ ਤਜਰਬਾ ਹੋ ਗਿਆ।
ਹਾਂਜੀ ਹਾਂਜੀ। ਵੱਛੀ ਇਹ ਵੀਰ ਜੀ 12 ਦੇ ਨੇੜੇ ਤੇ ਵੱਛੀ ਕੋਲੇ ਦੁੱਧ ਆ, ਪੂਰੀ ਸੀਲ ਸਲੱਗ, ਚਲੋ ਇਦਾਂ ਡਰਦੀ ਦੁਰਦੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਥਣ ਥੁਣ ਵੇਖੋ ਮਈਆਂ ਵਾਲਾ ਲੱਗਾ ਕਰਮਾਂ ਵਾਲੀ ਨੂੰ।
ਸੂਆ ਕਿੰਨਾ ਸੂਈ ਵੀਰੇ?
ਪਹਿਲਾ ਵੀਰ ਜੀ ਸੂਈ ਅਜੇ ਦੰਦੀਆਂ 'ਚ ਹੀ ਆ ਵੱਛੀ, ਪਹਿਲਾਂ ਵੱਛੀ ਆ, ਵੇਖੋ ਪੂਰੀ ਖਬਰਦਾਰ ਨਿੱਕੀ ਨਿੱਕੀ ਸਿੰਗੀ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਬੱਚਾ ਨਹੀਂ ਦਿੱਤਾ?
ਵੱਛੀ ਆ ਵੀਰ ਜੀ, ਇਹਦੀ ਵੱਛੀ ਆਪਾਂ ਵਿਖਾਵਾਂਗੇ। ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਕੱਦ ਕਾਠ ਗਾਂ ਦਾ ਚੈੱਕ ਕਰ ਲਓ। ਅਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਹੈ।
ਉਹ ਲੈ ਜਾ ਪੁੱਤ ਵੱਛੀ ਤੇ, ਬੱਚੇ ਤੇ ਲੈ ਜਾ ਕਰ ਡੰਗਰ।
ਬੱਚੇ ਲੈ ਜਾ ਵੀਰ ਇੱਕ ਦੀ।
ਹਾਂ, ਬੱਚੇ ਤੇ ਲੈ ਜਾ। ਇਹ
ਪਹਿਲਾ ਸੂਆ ਦੋਸਤੋ ਸੂਈ ਤੇ ਦੁੱਧ ਵੀਰ ਕਿੰਨਾ ਤਿਆਰ ਹੁਣ ਬੋਲਾ?
ਵੀਰ ਜੀ ਦੁੱਧ ਇਹਦੇ ਕੋਲੇ 10 11 ਕਿਲੋ ਦੁੱਧ ਵੀਰ ਜੀ ਪੱਕਾ ਜੀ ਕਰਮਾਂ ਵਾਲੀ ਕੋਲੇ।
ਇਹਦਾ ਬੱਚਾ ਆਹ ਵੱਛੀ ਜੀ।
ਉਹ ਅੱਛੀ। ਹਾਂਜੀ ਹਾਂ, ਵੇਖੋ।
ਲਓ ਦੋਸਤੋ, ਆਹ ਵੱਛੀ ਜੇ, ਕਾਫੀ ਕਲਰ ਰੰਗ ਵੱਛੀ ਦਾ ਚੈੱਕ ਕਰ ਲਓ।
ਹਾਂ,
ਠੀਕ ਹੈ ਵੀਰ, ਲੈ ਜਾ ਵੀਰ ਬੰਦੇ।
ਬਾਕੀ ਇਹ ਆ ਵੀ ਵੀਰ ਜੀ ਥੋੜੇ ਡੰਗਰ ਚਲੋ ਜ਼ਿਆਦਾ ਆਪਾਂ ਚਵਾਈ ਨਹੀਂ ਕਿਸੇ ਦੀ ਵੀ ਕਰਾਉਣੀ, ਤੇ ਬਾਕੀ ਇਹ ਆ ਵੀ ਬਾਕੀ ਐ ਚਵਾਈ ਫੁੱਲ ਮੇਰਾ ਵੀਰ ਕੋਈ ਭਾਵੇਂ।
ਹਾਂਜੀ ਹਾਂਜੀ। ਥਣਾ ਥਣਾ ਦੀ ਐ ਪੂਰੀ ਪਾਸ ਹੈ ਨਾ।
ਹਾਂ, ਥਣਾ ਦੀ ਫੁੱਲ ਵੀਰ ਜੀ, ਦੇਖੋ ਸਾਰੇ ਥਣ ਠੋਕੀ ਫਿਰਦੀ ਕਰਮਾਂ ਵਾਲੀ।
ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਥਣਾ ਦੀ ਕੁਆਲਿਟੀ ਦੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਕੋਈ ਮੇਰਾ ਵੀਰ ਵੀਡੀਓ ਕਾਲ ਤੇ ਚਵਾਲੇ, ਜਿੱਦਾਂ ਮਰਜ਼ੀ ਵੀਡੀਓ ਚੋਰੀ ਦੀ ਲੈਣੀ ਆ, ਜੋ ਵੀ ਆਪਣੀ ਤਸੱਲੀ ਕਰ ਲੇ।
ਕਿੰਨਾ ਦੁੱਧ ਦੱਸਿਆ ਇਸ ਲਈ ਬੜਾ?
ਦੁੱਧ ਵੀਰ ਜੀ ਇਹ ਤਾਂ 11 ਕਿਲੋ ਦੁੱਧ ਆ, 10 11 ਕਿਲੋ ਦੁੱਧ ਵੀਰ ਜੀ ਫੁੱਲ ਗਰੰਟੀ ਆ, 10 ਦੀ ਆਪਣੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਇਹ ਵੀ 9 ਹੋਊਗਾ।
ਕੀ ਮੁੱਲ ਕਰਦੇ ਜੀ ਇਹਦਾ?
ਹਾਂਜੀ, ਮੁੱਲ ਵੀਰ ਜੀ ਜੋ ਵੀ ਆਪਾਂ 40 ਕਰ ਲਈਏ, 45 ਕਰ ਲਈਏ ਵੀਰ ਜੀ, ਵੱਛੀ 36,000 ਦੀ ਦੇ ਦਈਏ।
ਮੁੱਲ ਕੀ ਕਰਦੇ ਜੀ ਇਹਦਾ? ਠੀਕ ਹੈ ਜੀ।
ਹਾਂਜੀ, 36 ਚੋਂ ਵੀਰ ਜੀ 1000 ਰੁਪਈਆ ਮਾਨ ਹੋਣਾ, ਜ਼ਿਆਦਾ ਨਹੀਂ ਹੋਣਾ, 35,000 ਦੀ ਦੇ ਦਾਂਗੇ ਵੱਛੀ।
36 ਚੋਂ ਕਿੰਨਾ ਕੁ ਮਾਨਤਾਨ ਹੋ ਸਕਦਾ? 35,000 ਦੇ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 36,000 ਰੁਪਇਆ ਡਿਮਾਂਡ ਰੱਖੀ ਗਈ ਹੈ ਵੱਛੀ ਦੀ ਤੇ 35,000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਮੌਕੇ ਤੇ ਥੋੜਾ ਬਹੁਤ ਜ਼ਰੂਰ ਹੋਊਗਾ।
ਹਾਂ,
ਇਹਦੇ ਨਾਲ ਬੱਧੀ ਗਾਂ ਦੀ ਡਿਟੇਲ ਦੱਸੀ ਵੀਰ ਦੀ।
ਇਹ ਵੀਰ ਜੀ ਇਹ ਵੀ ਪਹਿਲਣ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰ?
ਇਹ ਵੀਰ ਜੀ ਇਹ ਕੱਲ ਰਾਤੀ ਵੱਛੀ ਸੂਈ ਆ ਜੀ।
ਅੱਛਾ ਜੀ।
ਹਾਂਜੀ, ਭਲਾ ਹੈਗੀਆਂ ਵੀਰ ਜੀ, ਬਾਕੀ ਚਵਾਈ ਚੂਈ ਕਰਮਾਂ ਵਾਲੀ ਆ, ਵੇਖੋ ਥਣ ਥੁਣ ਵੀ ਪੂਰਾ ਐ ਵਧੀਆ ਥਾਂ ਤੇ ਲੱਗਾ।
ਭਲਾ ਭੁਲਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੇ, ਹੈ ਨਾ? ਅੱਛਾ ਜੀ।
ਹਾਂਜੀ ਹਾਂਜੀ, ਪਹਿਲਣ ਜੋ ਸੂਈ ਵੀਰ ਜੀ, ਪਹਿਲਣ ਤੁਹਾਨੂੰ ਪਤਾ ਪਾ ਹੀ ਜਾਂਦੀਆਂ ਵੀਰ ਜੀ। ਵੱਛੀ ਮੇਰੇ ਦੋਂਦੀ ਚੌਗੀ ਆ।
ਝੁੰਗਾ ਸਿੰਗ ਦੇ ਦੋਸਤੋ, ਦੋ ਦੰਦ ਜਾਂ ਚਾਰ ਦੰਦ ਕਨਫਰਮ ਹੈ ਇੰਨੀ ਕੁ।
ਹਾਂ,
ਬਾਕੀ ਦੋਸਤੋ ਅਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕੀਤੀ ਕਰਮਾਈ ਨੇ। ਇਹਨੇ ਕੀ ਦਿੱਤਾ ਬੱਚਾ ਵੀਰ?
ਇਹਦੇ ਵੱਛਾ ਵੀਰ ਜੀ ਇਹਦੇ ਕੋਲ।
ਅੱਛਾ, ਇਹਦੇ ਮਗਰ ਬੱਚਾ ਵਾ ਜੀ।
ਹਾਂਜੀ, ਦੁੱਧ ਵੀ ਵੀਰ ਜੀ ਪੂਰਾ ਹੋਣਾ ਇਸ ਟਾਈਮ ਇਹਦੇ ਕੋਲ ਮੇਰੇ ਹਿਸਾਬ ਨਾਲ 16 ਤੋਂ ਲੈ ਕੇ 18 ਕਿਲੋ ਵੀਰ ਜੀ ਹੋਊਗਾ ਜੇ ਬੌਲਾ ਹੀ ਕਰਮਾਂ ਵਾਲੀ।
ਬੋਲਾ ਹੀ ਆ ਜੀ, ਹਨਾ?
ਹਾਂਜੀ ਹਾਂਜੀ, ਪੂਰੀ ਵਧੀਆ ਸਟਾਰਟਿੰਗ ਆ ਬੱਚੀ।
ਠੀਕ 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 ਹੈ ਜੀ।
ਚਲੋ ਕੋਈ ਕੱਦ ਤੇ ਵੀਰ ਜੀ ਛੋਟਾ, ਕੋਈ ਆਣ ਕੇ ਵੀਰ ਚੰਗੀ ਤਰ੍ਹਾਂ ਵੀਡੀਓ ਸੋਚ ਸਮਝਣਾ ਵੇਖ ਲੇ, ਮੁੜ ਕੇ ਚਲੋ ਇੱਥੇ ਆਣ ਕੇ ਕਈ ਵਾਰੀ ਵੀਰ ਆਖ ਦਿੰਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਹਾਂਜੀ ਹਾਂ
ਅੱਛਾ, ਆਹ ਬੱਚਾ ਦੋਸਤੋ ਦਿੱਤਾ, ਬੱਚਾ ਵੀ ਦੋਸਤੋ ਚੰਗਾ ਪਲਿਆ ਦਿੱਤਾ ਨੇ। ਠੀਕ ਹੈ ਵੀਰ, ਲੈ ਜਾ ਬੰਦ।
ਹਾਂਜੀ ਹਾਂਜੀ, ਤੇ ਬਾਕੀ ਇਹ ਚੰਗਾ, ਚਲੋ ਇਹ ਗੱਲ ਹੈਗੀ ਵੀਰ ਜੀ ਚੰਗੇ ਸੀਮਨ ਦੀ ਆ ਵੱਛੀ।
ਹਾਂਜੀ ਹਾਂਜੀ।
ਹਾਂਜੀ, ਬਾਕੀ ਚਲੋ ਆਪਾਂ ਵੀਰ ਜੀ ਸ਼ੈੱਡ ਚੋਂ ਲਈ, ਉਹਨਾਂ ਨੇ ਬੰਦਿਆਂ ਨੇ ਜਿਹੜੇ ਹਿਸਾਬ ਨਾਲ ਆਖਿਆ ਨਾ, ਸੋ ਹੀ ਕਰਮਾਂ ਵਾਲੀ ਦਾ ਇਹ ਗੱਲ ਹੈਗੀ ਆ ਵੀ ਨਿਕਲਿਆ।
ਹਾਂਜੀ ਹਾਂਜੀ।
ਵੇਖੋ ਗੋਂਦੇ ਵਰਗੀ ਕਰਮਾਂ ਵਾਲੀ, ਵੱਛਾ ਵੀ ਇਹਨੇ ਪੂਰਾ ਦੋ ਵੱਛਿਆਂ ਵਰਗਾ ਦਿੱਤਾ ਵਾ, ਤੇ ਪਰ ਫਿਰ ਵੀ ਕਰਮਾਂ ਵਾਲੀ ਨੂੰ ਮਲੂਮ ਨਹੀਂ, ਵੇਖ ਲਓ ਮਾਸਾ ਵੀ।
ਠੀਕ ਠੀਕ ਠੀਕ। ਹਾਂਜੀ ਹਾਂਜੀ, ਨਹੀਂ ਕੋਈ ਲੱਪਾ ਲੁੱਪਾ ਨਹੀਂ ਲਾਇਆ ਨਾ ਇਹਨਾਂ।
ਹਾਂਜੀ ਹਾਂਜੀ, ਦੁੱਧ ਮੇਰਾ ਵੀਰ ਜਿੱਦਾਂ ਮਰਜ਼ੀ ਕੋਈ ਦੋ ਡੰਗ ਚੋ ਕੇ ਵੀਰ ਜੀ 16 ਤੋਂ ਲੈ ਕੇ 18 ਕਿਲੋ ਆ ਵੇਖ ਲਓ ਭਾਵੇਂ ਅਜੇ।
ਦੋਸਤੋ ਥਣ ਥੁਣ ਬਹੁਤ ਬਹੁਤ ਵਧੀਆ, ਹੱਥੀਂ ਚਵਾਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ।
ਹਾਂ, ਚੱਡਾ ਵੇਖੋ, ਨਵਾਈ ਧਵਾਈ ਨੀ ਵੀਰ ਜੀ, ਸੱਜੀ ਸੂਈਆਂ ਕਰਕੇ ਨਾ ਨਵਾਈ ਧਵਾਈ ਤੁਹਾਨੂੰ ਪਤਾ ਲਿਬੜੀ ਤਿਬੜੀ, ਚਲੋ ਲਾਲ ਤੇ ਗੋਦੀਆਂ ਜੀ ਦੇਖ ਪੈਂਦੇ ਆ।
ਹਾਂਜੀ ਹਾਂਜੀ। ਹਾਂਜੀ, 16 ਤੋਂ 18 ਲੀਟਰ ਤਿਆਰ ਹੈ ਵੀਰ।
ਹਾਂਜੀ ਹਾਂਜੀ, ਤਿਆਰ ਵੀਰ ਜੀ।
ਠੀਕ ਹੈ ਜੀ। ਕੀ ਮੁੱਲ ਕਰਦੇ ਜੀ ਇਹਦਾ?
ਹਾਂਜੀ ਹਾਂਜੀ, ਮੁੱਲ ਵੀਰ ਜੀ ਇਹਦਾ ਆਪਾਂ ਕਰਦੇ ਆ 75 ਤੇ ਇਹ 66,000 ਦੀ ਵੱਛੀ ਵੀਰ ਜੀ ਦੇ ਦਾਂਗੇ।
ਹਾਂਜੀ। 66,000 ਦੇ।
ਹਾਂਜੀ, 66,000 ਦੀ।
ਠੀਕ ਹੈ ਜੀ, 66 ਤੋਂ ਵੀ ਕੋਈ ਮਾਨਤਾਨ?
ਹਾਂ, ਉਹ ਚੋਂ ਕੋਈ ਹਾਂਜੀ ਛੋੜ ਛੱਪਾ ਵੀਰ ਜੀ ਮਾਣ ਤਾਨ ਕੋਈ ਨਿੱਕਾ ਮੋਟਾ ਹੀ ਬਸ, ਬਾਹਲਾ ਨਹੀਂ ਹੋਣਾ ਕੋਈ ਹੋਰ ਨਾ ਕਿ ਨਹੀਂ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ, 66,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਛੋਟ ਛੱਪਾ ਜ਼ਰੂਰ ਹੋਊਗਾ ਥੋੜਾ ਬੜਾ। 16 ਤੋਂ 18 ਲੀਟਰ ਜਿਹੜਾ ਬੋਲਾ ਮੌਕੇ ਦਾ ਤਿਆਰ ਤੇ ਬੱਚਾ ਨੇ ਵੱਛਾ ਦਿੱਤਾ, ਪਹਿਲਾ ਸੂਆ ਸੂਈ ਜੀ। ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰ, ਇਹਦੀ ਡਿਟੇਲ ਦੱਸੀਏ।
ਇਹ ਵੀਰ ਜੀ ਤੋਕੜ ਗੱਬਣ ਵੱਛੀ ਆ ਇਹ।
ਤੋਕੜ ਗੱਭਣ ਆ ਗਈ ਹੈ ਜੀ।
ਹਾਂਜੀ ਹਾਂਜੀ, ਇਹ ਦੂਜੇ ਸੂਏ ਲਈ ਵੀਰ ਜੀ ਗਾਂ ਗੱਬਣ।
ਅੱਛਾ ਜੀ।
ਹਾਂਜੀ, ਵੱਛੀ ਬਹੁਤ ਇਹ ਵੀ ਐ ਸੀਲ ਸਲਾਗਾ ਵੀਰ ਜੀ।
ਕਿੰਨੇ ਟਾਈਮ ਦੀ ਵੀਰ ਇਹ ਗੱਭਣੇ ਚੈੱਕ ਪਾਸ?
ਇਹ ਵੀਰ ਜੀ 5.5 ਤੋਂ 6 ਮਹੀਨਿਆਂ ਦੇ ਵਿੱਚ ਗੱਭਣ ਆ।
ਕਨਫਰਮ ਹੈ ਨਾ ਆਪਣੀ ਵੀਰ?
ਕਨਫਰਮ ਵੀਰ ਜੀ, ਆਪਾਂ ਚੈੱਕ ਕਰਾਈ ਆਪਣੇ ਵੱਲੋਂ, ਕੋਈ ਆਪਣਾ ਵੀਰ ਭਰਾ ਡਾਕਟਰ ਨਾਲ ਲੈ ਆਵੇ, ਆਪਾਂ ਨੂੰ ਉਹ ਗੱਲ ਆਪਾਂ ਅਗਲਿਆਂ ਤੇ ਵੀ ਨਹੀਂ ਰਹੇ, ਆਪਾਂ ਚੈੱਕ ਕਰਾ ਕੇ ਲਈ ਹੈ।
ਠੀਕ ਹੈ ਜੀ। ਕਿੰਨਾ ਦੁੱਧ ਵੀਰ ਤਿਆਰ ਦੱਸਿਆ ਹੁਣ ਥੱਲੇ?
ਵੀਰ ਜੀ ਇਹਦੇ ਕੋਲੇ ਤੁਹਾਨੂੰ ਦੱਸਣ ਦਿਆਂ ਵੀ 8 ਕਿਲੋ ਦੁੱਧ ਹੈਗਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ, 7 ਦੀ ਮੰਨ ਲਓ ਫੁੱਲ ਗਰੰਟੀ, ਕਿਉਂਕਿ ਤੁਹਾਨੂੰ ਪਤਾ ਇਹ ਵੱਛੀ ਆਪਣੇ ਕੋਲ ਵੀਰ ਜੀ ਅੱਜ ਜਾਂ ਦੂਜਾ ਕੱਲ ਹੀ ਆਈ ਆ ਰਾਤੀ, ਤੇ ਨਵੇਂ ਥਾਂ ਨਾ ਥੋੜਾ ਜਿਹਾ ਤੁਹਾਨੂੰ ਪਤਾ ਡੰਗਰ ਕਰਦਾ ਵੀ ਆ ਵੇਖੋ ਓਪਰਾਪਣ।
ਠੀਕ ਹੈ ਜੀ। ਓਪਰਾ ਕਰ ਦਿੰਦਾ ਹੈ ਨਾ।
ਬਾਕੀ ਵੱਛੀ ਵੱਡੀ ਜੇ, ਪ੍ਰਿੰਟ ਪ੍ਰਿੰਟ ਵੱਛੀ ਦਾ ਵੇਖੋ ਕਿੱਡਾ ਵਧੀਆ ਵਾ।
ਲਓ ਦੋਸਤੋ, 5.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ ਦੁੱਧ ਦੋਸਤੋ 8 ਕਿਲੋ ਤਿਆਰ ਆ।
ਹਾਂ ਹਾਂ,
ਵੀਰ ਕਹਿੰਦਾ 7 ਕਿਲੋ ਦੀ ਗਾਰੰਟੀ ਵੀ ਦੇ ਦਾਂਗੇ ਬਾਕੀ।
ਬਾਕੀ ਵੀਰ ਜੀ 10 ਕਿਲੋ ਵੱਛੀ ਨੇ ਦੁੱਧ ਚਵਾ ਦੇਣਾ ਤੀਜੇ ਚੌਥੇ ਦਿਨ ਨੂੰ। ਸੀਲ ਸਲਾਗਾ ਵੇਖੋ ਪੂਰੀ ਐ, ਕੋਈ ਖਬਰਦਾਰ ਆਵੇ ਆਵੇ।
ਠੀਕ ਹੈ ਜੀ। ਥਣਾ ਥਣਾ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਿਆ ਦੋਸਤੋ, ਪੂਰੇ ਵਧੀਆ ਪੈਨਸਲ ਥਣ ਜਿਹਨੂੰ ਕਹਿੰਦੇ ਆਪਾਂ।
ਲਓ ਜੀ, ਚਾਰੇ ਥਣ ਗੈਪ 'ਚ, ਕੋਈ ਫੋਟ ਛਾਂਗ ਨਹੀਂ ਨਾਲ।
ਬਸ ਹਾਂਜੀ।
ਤੋਕੜ ਗੱਬਣ ਦੋਸਤੋ ਕਨਫਰਮ ਹੈ, ਚੈੱਕ ਪਾਸ।
ਚੈੱਕ ਪਾਸ ਵੀਰ ਜੀ, ਕੋਈ ਆਪਣੀ ਚੈੱਕ ਕਰਾ ਲਿਆ ਆਪਾਂ ਨੂੰ ਉਸ ਗੱਲ ਨੂੰ।
ਕੀ ਮੁੱਲ ਕਰਦੇ ਵੀਰ ਦਾ?
ਵੀਰ ਜੀ ਮੁੱਲ ਵੱਛੀ ਦਾ ਭਾਵੇਂ 45 ਕਰ ਲਈਏ ਤੇ ਭਾਵੇਂ ਜੋ ਮਰਜ਼ੀ ਕਰ ਲਈਏ, ਇਹ ਵੀਰ ਜੀ ਵੱਛੀ 36,000 ਦੀ ਦੇ ਦਾਂਗੇ।
36,000 ਦੇ।
ਹਾਂਜੀ, 36,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਨਿੱਕਾ ਮੋਟਾ ਵੀਰ ਜੀ, ਜ਼ਿਆਦਾ ਨਹੀਂ। ਆਪਾਂ ਪਤਾ ਗੱਲ ਕੀ, ਫੋਨ ਫਾਨ ਤੇ ਸੌਦੇ ਆ ਤੇ ਮੁੜ ਕੇ ਆ ਵੀ ਜ਼ਿਆਦਾ ਨਾ ਹੀ ਦੂਰ ਜਾਈਏ ਕਿ ਨਹੀਂ ਮੁੱਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕਨਫਰਮ ਚੈੱਕ ਪਾਸ, 36,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਤਾਂ ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ। ਇਹਦੇ ਨਾਲ ਬੱਧੀ ਜਿਹੜੀ ਗਾਂ ਵੀਰ, ਇਹਦੀ ਡਿਟੇਲ ਦੱਸੀਏ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਇਹ ਦੂਜਾ ਸੂਆ ਵੱਛੀ ਸੂਈ ਜੀ ਅਜੇ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਛਿੱਗੀ ਆ ਵੀਰ ਜੀ, ਇਹ ਬਸ ਇਹ ਰਾਤੀ ਸੂਈ ਅਜੇ।
ਅੱਛਾ ਜੀ।
ਹਾਂਜੀ।
ਇਹਦੇ ਥੱਲੇ ਬੋਲਾ ਕਿੰਨਾ ਤਿਆਰ ਹੈ ਵੀਰ?
ਵੀਰ ਇਹ ਨਾ ਤੁਹਾਨੂੰ ਦੱਸਦਾ ਵੀ ਰਾਤੀ ਚੋਈ ਆ, ਇਹਦੇ ਕੋਲੇ ਹੁਣ ਵੀਰ ਜੀ ਹੋਊ ਮੇਰੇ ਹਿਸਾਬ ਨਾਲ 14 ਤੋਂ 15 ਕੁ ਦੇ ਘੇਰੇ ਚ ਹੋਊ ਝੋਲਾ।
ਅੱਛਾ, 14-15 ਕਿਲੋ ਤਿਆਰ ਹੈ ਜੀ।
ਹਾਂ ਹਾਂਜੀ, 14-15 ਕਿਲੋ ਬੋਲਾ ਤਿਆਰ ਆ ਵੀਰ ਜੀ।
ਸੂਆ ਦੂਜਾ?
ਦੂਜਾ ਸੂਆ ਵੀਰ ਜੀ, ਵੇਖੋ ਵੱਛੀ ਦਾ ਨਖਰਾ ਨੁਖਰਾ ਤਾਂ।
ਦੂਜਾ ਸੂਆ, ਛੇ ਦੰਦ ਮੂੰਹ ਦੱਸਿਆ ਜੀ।
ਹਾਂਜੀ, ਚੰਗੇ ਸੀਮਨ ਦੀ ਜੇ ਵੀਰ ਜੀ ਇਹ, ਮਗਰ ਵੀ ਚੰਗੀ ਡਾਇਮੰਡ ਦੀ ਵੱਛੀ ਜੇ ਤੇ ਇਹ ਆਪ 40 116 ਦੀ ਜੇ।
ਵੱਛੀ ਕਿਹੜੀ ਦੀ?
ਆਹ ਵਾ ਵੱਛੀ ਇਹਦੀ ਵੀਰ ਜੀ।
ਲਓ ਦੋਸਤੋ, ਆਹ ਕਰੋ ਚੈੱਕ, ਆ ਬੱਚਾ ਨੇ ਵੱਛੀ ਦਿੱਤੀ ਜੇ ਦੋਸਤੋ, ਪਲੱਸ ਪੁਆਇੰਟ ਨਾਲ ਸਾਰਾ।
ਆਹ ਵੇਖੋ ਵੱਛੀ।
ਵੱਛੀ ਵੀ ਚੰਗੇ ਸੀਮਨ ਦੀ ਹੈ।
ਹਾਂ, ਸਾਰਾ ਆਹ ਵੇਖੋ ਡਾਇਮੰਡ ਦੀ, ਵੇਖੋ ਕਿੱਡੀ ਸੋਹਣੀ ਵੱਛੀ ਆ ਜੋ ਉਹਨਾਂ ਨੇ ਮੰਨ ਲਾ 40 116 ਦੀ ਆ ਵੀਰ ਜੀ ਇਹ।
ਹਾਂਜੀ, ਤੇ ਇਹ ਵੀਰ ਆਪ ਕਿਹੜੇ ਸੀਮਨ ਦੀ ਦੱਸਿਆ? 40 116, ਡੈਨਮਾਰਕ 40 116 ਦੀ ਹੈ ਨਾ?
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਦੋਸਤੋ, ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ ਹਾਂ ਵੀਰ ਜੀ, ਇਹਨੇ 22 ਤੋਂ 23 ਕਿਲੋ ਦੁੱਧ ਪਹਿਲੇ ਸੂਏ ਭਰਿਆ ਜੇ ਵੱਛੀ ਨੇ। ਵੱਛੀ ਦਾ ਕੱਦ ਕੁੱਦ ਵੇਖੋ, ਆ ਵੇਖੋ।
ਠੀਕ ਹੈ ਜੀ।
ਚਲੋ ਉਹਨਾਂ ਦਾ ਥੋੜਾ ਜਿਹਾ ਨਾ ਤੁਹਾਨੂੰ ਦੱਸਾਂ ਗੱਲ ਵੀ ਚਾਰ ਚੂਰ ਦਾ ਕਰਕੇ ਨਾ ਵਿਚਾਰਿਆਂ ਦਾ ਥੋੜਾ ਜਿਹਾ ਹੋ ਗਿਆ ਤੇ ਥੋੜੀ ਵੱਛੀ ਲਿੱਸੀ ਸੀ।
ਹਾਂਜੀ,
ਮੰਨ ਲਓ ਇਹ ਆ ਵੀ ਪੂਰੀ। ਹਾਂਜੀ, ਤੇ ਬਾਕੀ ਇਹ ਆ ਵੀ ਵੱਛੀ ਵੇਖੋ ਕਿੱਡੀ ਉਤਰਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਦੋਸਤੋ, ਵੱਛੀ ਦੀ ਲੈਂਥ ਚੈੱਕ ਕਰ ਲਓ, ਕੱਦ ਕਾਠ ਪੂਰਾ, ਉੱਚੀ ਲੰਬੀ ਸੋਹਣੀ ਸੁਨੱਖੀ ਦੋਸਤੋ ਪੂਰੀ।
ਹਾਂਜੀ ਹਾਂ ਹਾਂਜੀ।
ਤੇ ਬਾਕੀ ਜਿਹੜਾ ਅਡਰ ਤਿਆਰ ਕੀਤਾ ਪੂਰਾ ਨਿੱਗਰ ਤੇ ਠੋਸਾ ਤਿਆਰ ਕੀਤਾ। ਬੈਕ ਸਾਈਡ ਵੀ ਦਿਖਾਉਂਦੀ ਹੈ ਤੇ ਅਗਲੀ ਸਾਈਡ ਦੋਸਤੋ ਕਾਫੀ ਦਿਖਾਉਂਦੀ ਹੈ। ਨਾੜਾਂ ਕਰੋ ਚੈੱਕ ਹਵਾਨੇ ਦੇ। ਤੇ ਇਹਦੇ ਥੱਲੇ ਵੀਰ ਦੱਸਿਆ ਕਿੰਨਾ ਬੋਲਾ ਤਿਆਰ ਹੋਣਾ?
ਇਹਦੇ ਵੀਰ ਜੀ 14-15 ਕਿਲੋ ਬੋਲਾ ਵਾ ਜੀ। ਹਾਂਜੀ ਹਾਂਜੀ।
14-15 ਲੀਟਰ ਤੋਂ ਇਹਨੇ ਦੋਸਤੋ ਸਟਾਰਟਿੰਗ ਜਿਹੜੀ ਕੀਤੀ ਆ।
ਪੂਰੀ ਵੇਖੋ ਆ ਬਣਦੀ ਕਰਮਾਂ ਵਾਲੀ, ਖਬਰਦਾਰ ਚੱਚਾ ਥਣ ਲੇਵੇ ਦੀ ਵੇਖੋ ਪੂਰੀ।
ਹਾਂਜੀ ਹਾਂਜੀ।
ਹਾਂਜੀ।
ਤੇ ਮੁੱਲ ਕੀ ਕਰਦੇ ਵੀਰ ਦਾ?
ਮੁੱਲ ਵੀਰ ਜੀ ਐਡੀ ਵੱਛੀ ਦਾ ਤੇ ਭਾਵੇਂ 70 75 ਵੀ ਕਰੀ ਜਾਈਏ, ਪਰ ਨਹੀਂ, ਆਪਾਂ ਇਹ ਵੀਰ ਜੀ 56,000 ਦੀ ਵੱਛੀ ਦੇਣੀ।
ਹਾਂਜੀ
ਹਾਂ ਨਾ ਕੋਈ 65 ਨਹੀਂ, ਕੋਈ 60 ਨਹੀਂ ਤੇ ਕੋਈ 70 ਨਹੀਂ, 56 ਦੀ ਵੀਰ ਜੀ ਆਪਾਂ ਦੇ ਦੇਣੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। 56,000 ਤੋਂ ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਥੋੜਾ ਬਹੁਤਾ ਹੀ ਵੀਰ ਜੀ ਬਸ।
ਬਸ ਛੋਟ ਛੱਪਾ ਜੀ।
ਹਾਂ, ਬਸ ਛੋੜ ਛੱਪੇ ਵਾਲਾ ਮਾਨਤਾਨ।
ਠੀਕ ਹੈ। ਲਓ ਦੋਸਤੋ, ਨਾਰਮਲ ਜਿਹਾ ਰੇਟ ਦੁੱਧ ਦੇ ਹਿਸਾਬ ਨਾਲ ਵੀਰ ਨੇ ਕੀਤਾ 56,000 ਰੁਪਈਆ।
ਹਾਂਜੀ ਹਾਂਜੀ ਹਾਂ
ਮੌਕੇ ਤੇ ਜਿਹੜਾ ਹਲਕਾ ਫੁਲਕਾ ਮਾਨਤਾਨ ਛੋਟ ਛੱਪਾ ਜ਼ਰੂਰ ਹੋਊਗਾ। ਕੱਦ ਕਾਠ ਗਾਂ ਦਾ ਚੈੱਕ ਕਰ ਲਓ, 6 ਦੰਦ, ਦੂਜਾ ਸੂਆ, ਡੈਨਮਾਰਕ 40 116 ਦੋਸਤੋ ਖੁਦ ਆਪ ਆ।
ਹਾਂਜੀ, ਵੱਛੀ ਮਗਰ ਜੀ।
ਤੇ ਬੱਚਾ ਜਿਹੜਾ ਦਿੱਤਾ, ਬੱਚਾ ਦੋਸਤੋ ਇੰਪੋਰਟਡ ਦਿੱਤੀ ਨੇ ਵੱਛੀ ਆ, ਕਰੋ ਚੈੱਕ। ਅੱਛਾ ਵੀਰ ਜੀ, ਜਿਹੜੀ ਨਾਲ ਬੱਧੀ ਗਾਂ ਦੀ ਡਿਟੇਲ ਦੱਸੀ।
ਇਹ ਵੀਰ ਜੀ ਇਹਨੂੰ ਹੋ ਗਏ ਜੇ 2 ਤੋਂ 2.5 ਮਹੀਨੇ ਸੂਈ ਨੂੰ।
ਅੱਛਾ ਜੀ।
ਦੁੱਧ ਇਹ ਕੋਈ ਵਿੱਚ ਚੱਡਾ ਵੇਖ ਕੇ ਨਾ ਆਖੇ ਥੱਲੇ ਨਹੀਂ ਕੋ ਹੈਗਾ, ਪਰ ਇਹ ਗੁਣਾਂ ਦੀ ਗੁਥਲੀ ਕਰਮਾਂ ਵਾਲੀ।
ਹਾਂਜੀ, ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ?
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲੇ 8 ਕਿਲੋ ਦੁੱਧ ਜੇ ਹੁਣ।
ਸੂਆ ਕਿੰਨਾ ਸੂਈ ਵੀਰੇ?
ਸੂਆ ਵੀਰ ਜੀ ਦੂਜਾ ਸੂਆ ਵਾ ਵੱਛੀ।
ਅੱਛਾ ਜੀ।
ਹਾਂਜੀ ਹਾਂਜੀ, ਇਹਨੂੰ 2 ਤੋਂ 2.5 ਮਹੀਨੇ ਵੀਰ ਜੀ ਸੂਈ ਨੂੰ ਹੋ ਗਏ ਜੇ ਤੇ ਅੱਜ 5-7 ਦਿਨ ਹੋ ਗਏ ਜਿਹਨੂੰ ਟੀਕਾ ਵੀ ਭਰਾਇਆ ਜੇ।
ਅੱਛਾ ਅੱਛਾ ਜੀ।
ਵੱਛੀ ਨੇ ਨਿਕਲ ਆਉਣਾ ਜੇ, ਇਹ ਉਦੋਂ ਦੀ ਕਿਤੇ ਇਹਨੇ ਕੋਈ ਹਰਕਤ ਨਹੀਂ ਕੀਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਮੰਨ ਲਓ।
ਲਓ ਦੋਸਤੋ, 8 ਕਿਲੋ ਦੁੱਧ ਹੁਣ ਮੌਕੇ ਦਾ ਤਿਆਰ, ਸੂਆ ਦੂਜਾ ਸੂਈ ਤੇ ਸੂਈ ਨੂੰ 2-2.5 ਮਹੀਨੇ ਦਾ ਟਾਈਮ ਹੋ ਗਿਆ ਜੀ।
ਹਾਂ ਹਾਂ, ਤੇ ਹਾਂਜੀ, ਸੀਲ ਸੂਲ ਵੀਰ ਜੀ ਮੰਨ ਲਓ ਇਹ ਗੱਲ ਹੈ ਕਿ ਵਧੀਆ ਵੰਗਾ ਪਾ ਕੇ ਚੋਈ ਦੀ ਆ।
ਬਾਕੀ ਦੋਸਤੋ ਨਿੱਗਰ ਬਣੇ ਦੀ ਹੈ।
ਆ ਵੇਖੋ, ਕੋਈ ਨਹੀਂ, ਕੱਦ ਕਾਠ ਵੱਛੀ ਦਾ ਵੇਖੋ ਕਿੱਡਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਆ ਥਣ ਥੁਣ ਵੀ ਪੂਰਾ ਵਧੀਆ ਵਾ।
ਠੀਕ ਹੈ ਜੀ।
ਪਾਣੀ ਪੀਣਾ ਨਾ ਬੰਦੇ ਚੱਲ ਮੁੜ ਕੇ। ਹਾਂ
ਲਓ ਦੋਸਤੋ, ਕੱਦ ਕਾਠ ਆਇਆ ਤਾਂ ਵੱਛੀ ਦਾ ਚੈੱਕ ਕਰ ਲਓ।
ਹਾਂ
ਤੇ ਬਾਕੀ ਦੋਸਤੋ ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰਵਾ ਦੇਣਾ। 8 ਲੀਟਰ ਦੁੱਧ ਮੌਕੇ ਦਾ ਤਿਆਰ ਜੀ। ਇਹਦਾ ਕੀ ਮੁੱਲ ਕਰਦੇ ਵੀਰ?
ਵੀਰ ਜੀ, ਮੁੱਲ ਇਹਦਾ ਭਾਵੇਂ 20 ਕਰ ਲਈਏ, ਭਾਵੇਂ ਜੋ ਮਰਜ਼ੀ ਕਰ ਲਈਏ ਵੀਰ ਜੀ, 15,000 ਦੀ ਦੇ ਦਾਂਗੇ।
15,000 ਦੇ ਨਿਗਾਹ ਜਿਹਾ ਮੁੱਲ ਹੀ ਆ।
ਹਾਂ, 15,000 ਦੀ ਦੇ ਦਾਂਗੇ। ਹਾਂ, ਨਿਗਾਹ ਜਿਹਾ ਮੁੱਲ ਆ।
ਇਹ ਮੁੱਲ ਚੋਂ ਕਿੰਨੀ ਕੁ ਛੋੜ ਹੋ ਸਕਦੀ ਹੈ?
ਇਹ ਚੋਂ ਵੀਰ ਜੀ ਚਲੋ 1000 ਰੁਪਈਆ ਕਰ ਦਾਂਗੇ, ਕੋਈ 14 ਦੀ ਦੇ ਦਾਂਗੇ ਵੱਛੀ।
14,000 ਰਹਿ ਗਿਆ।
ਚਲੋ ਇਹ ਆ ਵੱਛੀ ਤੇ ਭਾਵੇਂ ਵੀਰ ਜੀ 20 ਦੀ ਆ, ਦਿਹਾੜੀ ਚਲੋ ਸਾਂਭੀ ਸੂਤੀ ਜਾਵੇ ਨਾ ਆਪਣੇ ਕੋਲ।
ਹਾਂਜੀ ਹਾਂਜੀ,
ਚਲੋ ਇਹ ਗੱਲ ਹੈਗੀ ਆ, ਟੀਕਾ ਟਾਕਾ ਭਰਾਤਾ ਕਰਮਾਂ ਵਾਲੀ ਨੂੰ।
ਠੀਕ ਹੈ ਜੀ,
ਹਾਂਜੀ, ਕੋਈ ਨਹੀਂ ਉਦੋਂ ਦੀ ਇਹਨੇ ਕਰਮਾਂ ਵਾਲੀ। ਚਲੋ ਕੋਈ ਮੇਰਾ ਵੀਰ ਭਰਾ ਨਾ ਬੋਲੇ, ਜਿੰਨੇ ਵੀ ਖੜਨੀ ਆ ਤੇ ਮੰਨ ਲਓ 40 ਕੁ ਦਿਨਾਂ ਨੂੰ ਵੀਰ ਭਰਾ ਮੇਰਾ ਕੋਈ ਚੈੱਕ ਕਰਾ ਲੇ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਉਹ ਕਿਸਮਤ ਹੈ ਅਗਲੇ ਵੀਰ ਦੀ, ਹੈ ਨਾ, ਆਪਣੇ ਵੱਲੋਂ ਖਾਲੀ ਕਰਕੇ ਦੇਵਾਂਗੇ।
ਹਾਂਜੀ ਹਾਂਜੀ, ਉਹ ਕਿਸਮਤ ਆ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਆਪਾਂ ਦੇ ਵੀਰ ਜੀ ਜੋ ਕੀ ਆਖਿਆ ਭਰਾਇਆ ਆਪਾਂ ਤੇ ਉਹ ਕਹਿਣਾ ਜੀ।
ਠੀਕ ਹੈ ਜੀ।
ਹਾਂਜੀ।
14,000 ਰੁਪਇਆ ਦੋਸਤੋ ਮੁੱਲ, 8 ਕਿਲੋ ਦੁੱਧ ਮੌਕੇ ਦਾ ਤਿਆਰ, 4-5 ਦਿਨ ਨੂੰ ਏਆਈ ਨੂੰ ਹੋਈ ਹੋਗੇ। ਬਾਕੀ ਜਿਹੜਾ ਵੀਰ ਕੋਈ ਖੜੂਗਾ ਉਹਦੀ ਕਿਸਮਤ ਹੈ ਦੋਸਤੋ। ਇਹਦੇ ਨਾਲ ਬੱਧੀ ਮੱਝ ਦੀ ਡਿਟੇਲ ਦੱਸੀ ਵੀਰ,
ਇਹ ਵੀਰ ਜੀ ਤੋਕੜ ਗੱਬਣ ਮੈਂ ਜੇ।
ਕਿੰਨੇ ਚਿਰ ਦੀ ਗੱਭਣ ਵੀਰੇ?
ਇਹ ਵੀਰ ਜੀ ਇਹਨੂੰ ਆ ਜਿਹੜੀ ਮੰਨ ਲਓ 15 ਤਰੀਕ ਇਹਨੂੰ 4 ਮਹੀਨੇ ਹੋਣੇ ਜੇ। ਚੈੱਕ ਪਾਸ ਆ, ਮੇਰੇ ਕੋਲ ਵੀਡੀਓ ਮੇਰੇ ਕੋਲ ਬਣੀ ਪਈ ਆ।
15 ਦਸੰਬਰ ਨੂੰ। ਅੱਛਾ, 15 ਦਸੰਬਰ ਨੂੰ 4 ਮਹੀਨੇ ਹੋ ਰਹੇ ਨੇ।
ਹਾਂਜੀ ਹਾਂਜੀ, ਬਾਕੀ ਸੂਆ ਵੀਰ ਜੀ ਮੰਨ ਲਓ ਹੈ ਤੇ ਆ ਦੂਜਾ, ਗਾਂਹ ਨੂੰ ਹੋ ਸਕਦਾ ਤੀਜੇ ਨੂੰ ਹੋਵੇ।
ਸੂਆ ਕਿੰਨਵਾਂ ਸੂਈ ਵੀਰੇ? ਅੱਛਾ ਜੀ, ਤੀਜੇ ਨੂੰ ਕਨਫਰਮ ਹੈ ਨਾ।
ਹਾਂਜੀ, ਉਹਨਾਂ ਦਾ ਹੈ ਵੀ ਮੰਨ ਲਾ ਇਹ ਆ ਵੀ ਚਲੋ ਆਪਣੇ ਆ ਵੀ ਵੀਰ ਜੀ, ਬਾਕੀ ਕਾਠਾ ਵੇਖੋ, ਚਲੋ ਕੁਛ ਕਾਰਨ ਕਰਕੇ ਚਲੋ ਉਹ ਜੇ ਮੰਨ ਲਓ ਸੇਵਾ ਸੂਆ ਨਹੀਂ ਹੈਗੀ ਤੇ ਥੋੜਾ ਜਿਹਾ ਲਿੱਸਾਪਨ ਵੀਰ ਜੀ ਹੈਗਾ ਵਾ।
ਹਾਂ ਹਾਂਜੀ, ਲਿੱਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ ਹੈ ਨਾ, ਸਾਂਭੀ ਨਹੀਂ ਕਿਸੇ ਵੀਰ ਨੇ ਚੰਗੀ ਤਰ੍ਹਾਂ।
ਬਾਕੀ ਕਾਠਾ ਵੇਖੋ ਕਿੱਡਾ ਮੈਂ ਲੰਮੀ ਚੜਾਈ ਕਿੰਨੀ ਇਹੋ ਤੁਹਾਨੂੰ ਪਤਾ ਮੱਝ ਭਰੀ ਹੁੰਦੀ ਤੇ ਇਹੋ ਕਿ ਨਹੀਂ ਤੇ ਭਰ ਜਾਣੀ ਵੀਰ ਜੀ ਹੁਣ ਵੀ, ਜੇ ਕੋਈ ਸਾਂਭ ਵਾਲਾ ਵੀਰ ਕੋਈ ਲੈ ਗਿਆ ਨਾ ਤੇ ਮੈਂ ਵੇਖੋ ਭਾਵੇਂ ਜਿਹੜੇ ਸੂਣਾ ਨਾਲੇ ਬੜੇ ਟਿਕਾਣੇ ਇਹਨੇ ਕਰਮਾਂ ਚੈੱਕ ਪਾਸ ਆ।
ਹਾਂਜੀ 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 ਹਾਂਜੀ, ਨਹੀਂ ਉਹ ਤੇ ਗੱਲ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, 15 ਦਸੰਬਰ ਨੂੰ ਜਿਹੜੇ ਇਹਨੂੰ 4 ਮਹੀਨੇ ਕਨਫਰਮ ਚੈੱਕ ਪਾਸ ਨੂੰ ਹੋ ਜਾਣੇ ਜੇ।
ਹਾਂ ਹਾਂ,
ਤੇ ਦੁੱਧ ਵੀਰ ਕਿੰਨਾ ਤਿਆਰ ਹੈ?
ਦੁੱਧ ਵੀਰ ਜੀ ਇਹਦੇ ਕੋਲੇ ਤੁਹਾਨੂੰ ਦੱਸਣ ਦਿਆਂ 5 ਕਿਲੋ ਹੈਗਾ ਵੀਰ ਜੀ, 5 ਕਿਲੋ ਹੈਗਾ ਵਾ।
5 ਕਿਲੋ ਦੋਵਾਂ ਟਾਈਮਾਂ ਦਾ, ਦੋਵੇਂ ਟਾਈਮ ਮਿਲਦੀ ਹੈ, ਪਹਾੜੇ ਦੇ ਮਿਲਦੀ ਹੈ।
ਹਾਂ, ਦੋਵੇਂ ਟਾਈਮ ਵੀਰ ਜੀ। ਹਾਂਜੀ, ਮਿੱਠੀ ਬੜੀ ਆ।
ਠੀਕ ਹੈ।
ਆਪਾਂ ਕਈ ਹੋ ਸਕਦਾ ਦਿਹਾੜੀ ਲਾਵੇ, ਵੇਖੋ ਚੱਡਾ ਚੁੱਡਾ ਵੀ ਵੇਖੋ ਕੱਢਦੀ ਜਿੰਨੇ ਜੋਗੀ ਹੈਗੀ ਵੇਖੋ ਆ ਵੇਖੋ।
ਹਾਂਜੀ ਹਾਂਜੀ, ਨਹੀਂ ਸੋਹਣਾ ਚਲੋ ਆਰਡਰ ਜਿੰਨਾ ਹੈਗਾ ਤਿਆਰ ਸੋਹਣਾ ਕੀਤਾ ਹੈ ਨਾ।
ਮੈਂ ਇਹ ਗੱਲ ਹੈਗੀ ਗਾਂ ਵੇਖੋ ਆਰਡਰ ਕਿੱਡਾ ਤਿਆਰ ਕਰੂਗੀ, ਨਾਲੇ ਕਾਠਾ ਵੇਖੋ, ਵੇਖੋ ਆਰਡਰ ਇੱਥੇ ਲਾਉਣਾ ਨੇ ਸੂ ਨੂੰ ਤੇ ਇੱਧਰ ਵੇਖੋ।
ਹਾਂਜੀ ਹਾਂਜੀ
ਬਾਕੀ ਚੁਆਈ ਵੀਰ ਜੀ ਬੜੀ ਨਜ਼ਾਰੇ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਕਹੇ ਵੀਰ ਨੇ ਆਖਣਾ ਪਤਾ ਨਹੀਂ ਉਦਾਂ ਕਰਦੇ, ਉਹ ਬੰਦਿਆਂ ਨੇ ਆਖਿਆ ਉਹਨੇ ਵੀ ਪਹਿਲੇ ਸੂਏ ਹਰਿਆਣਿਓਂ ਲਿਆਂਦੀ ਮੈਂ।
ਅੱਛਾ ਜੀ,
ਹਾਂ, ਬਰੀਡ ਬਰੂਡ ਬੜੀ ਵੀਰ ਜੀ, ਸਿੰਗੀ ਸੁੰਗ ਵੇਖੋ ਕਿੱਡਾ ਵਧੀਆ ਵਾ।
ਆ ਲਓ ਦੋਸਤੋ, ਕਰ ਲਓ ਚੈੱਕ।
ਚੰਗੀ ਤਰ੍ਹਾਂ ਇਹ ਗੱਲ ਹੈਗੀ, ਵਿਖਾਓ ਮਾੜਾ ਜਿਹਾ ਇੱਧਰੋਂ ਕਾਲੀ ਕੁਲੀ ਵੇਖੋ, ਅੱਖ ਵੀ ਸਾਰੀ ਕਾਲੀ ਹੈ ਮੈਂ ਦੀ ਆ ਵੇਖੋ।
ਲਓ ਦੋਸਤੋ, ਆ ਕਰੋ ਚੈੱਕ ਜੀ।
ਹਾਂ, ਬੰਦਿਆਂ ਨੇ ਆਪ ਉਹਨਾਂ ਨੇ ਕਿਹਾ ਵੀ ਮੰਨ ਲਾ ਉਹ ਬੰਦੇ ਚਲੋ ਵਿਚਾਰੇ ਥੋੜੇ ਜਿਹੇ ਬਿਜੀ ਰਹੇ, ਕੋਈ ਕੇਸ ਕੂਸ ਬਣ ਗਿਆ ਉਹਨਾਂ ਤੇ, ਤੇ ਭੁੱਖੀ ਤਿਹਾਈ ਰਹੀ ਆ।
ਅੱਛਾ ਜੀ,
ਬਾਕੀ ਇਹ ਆ ਵੀ ਮੈਂ ਪੂਰੀ ਵੱਡੀ ਵੀਰ ਜੀ ਸਾਂਭ ਖੁਣੋ ਸਾਂਭ ਹੁਣ ਇਹ ਸਾਂਭ ਚ ਆ ਗਈ ਆ ਤੇ ਆਪਣੇ ਕੋਲ ਵੀ ਸਾਂਭ ਚ ਆਈ ਆ, ਤੇ ਜਿੱਥੇ ਹੁਣ ਜਿਹਨੇ ਜਾਣਾ ਉੱਥੇ ਵੀ ਚੰਗੇ ਸਾਂਭ ਚ ਹੀ ਜਾਣਾ ਇਹਨੇ।
ਸਾਂਭ ਹੁਣ ਰਹਿ ਗਈ ਥੋੜੀ ਜਿਹੀ ਹੈ ਨਾ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਕਹੇ ਸ਼ੌਕੀਨ ਨੇ ਵੀਰ ਜੀ ਐਡੀ ਲੈਣੀ ਆ ਮਾਰੇ ਕਿ ਨਹੀਂ।
ਹਾਂਜੀ ਹਾਂਜੀ, ਤੇ ਕੀ ਮੁੱਲ ਕਰਦੇ ਦਾ?
ਮੁੱਲ ਵੀਰ ਜੀ ਭਾਵੇਂ ਚਲੋ ਮੈਂ ਭਾਵੇਂ 65 ਕਰ ਲਈਏ 60 ਕਰ ਲਈਏ, ਇਹ ਵੀ ਵੀਰ ਜੀ 56,000 ਦੀ ਮੱਝ ਦੇ 56 ਦੀ ਦੇ ਥੋੜਾ ਬਹੁਤਾ ਹੀ ਵੀਰ ਜੀ ਕਰੀ, ਜ਼ਿਆਦਾ ਨਹੀਂ।
ਹਾਂਜੀ, 56,000 ਦੇ। ਇਹ ਚੋਂ ਮਾਨਤਾਨ ਕਰ ਦਈਏ, ਕਿੰਨਾ ਕੁ ਹੋ ਸਕਦਾ?
ਮੰਨ ਲਓ ਇਹ ਆ ਵੀ ਛੋੜ ਛੱਪਾ ਹੀ ਵੀਰ ਜੀ ਹੋਣਾ ਵਾ।
ਠੀਕ ਹੈ ਜੀ।
ਠੀਕ ਹੈ ਨਾ ਗੱਲ? ਚਲੋ ਇੰਨਾ ਵਾ ਵੀ ਚਲੋ ਕਹੇ ਵੀਰ ਭਰਾ ਨੇ ਆਖਣਾ ਲਿੱਸੀ ਆ, ਕੁਝ ਵੀ ਆ, ਇੱਕ ਵਾਰੀ ਚੱਡ ਲਾਗੇ ਮਾਰੋ, ਚਵਾਈ ਵੀਰ ਜੀ ਵਧੀਆ ਵਾ, ਲੱਤ ਨਹੀਂ ਪੁੱਟਦੀ ਕਰਮਾਂ ਵਾਲੀ ਕਿਤੇ ਵੀ। ਆਹ ਵੇਖੋ ਤੁਹਾਨੂੰ ਨਹੀਂ ਤੇ ਇਦਾਂ ਡੰਗਰ ਚਲੋ ਕੈਮਰੇ ਤੋਂ ਵੀ ਡਰਦਾ ਕਿੱਦਾਂ ਮਰਜ਼ੀ ਹੱਥ ਫੇਰੀਏ, ਸੀਲ ਸਲਾਗਾ ਚਲੋ ਕੋਈ ਇਹ ਖਾਂਦੀ ਪੀਂਦੀ ਸੋਹਣਾ ਕਰਮਾਂ ਵਾਲੀ।
ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਤੇ ਗੱਲ ਠੀਕ ਹੈ ਜੀ।
ਹਾਂਜੀ,
56,000 ਰੁਪਇਆ ਦੋਸਤੋ ਡਿਮਾਂਡ ਰੱਖੀ ਵੀਰ ਨੇ, ਮੌਕੇ ਤੇ ਮਾਨਤਾਨ ਜਿਹੜਾ ਹੋਊਗਾ ਜ਼ਰੂਰ ਹੋਊਗਾ।
ਮਾਨਤਾ ਨਹੀਂ ਵੀਰ ਜੀ, ਛੋੜ ਛੱਪੇ ਵਾਲਾ ਹੀ ਹੋਣਾ ਵਾ।
5 ਲੀਟਰ ਦੁੱਧ ਮੌਕੇ ਦਾ ਤਿਆਰ ਜੀ।
ਹਾਂ, ਮੁੱਲ ਭਾਵੇਂ 65 ਕਰ ਲਈਏ, 60 ਕਰ ਲਈਏ, ਉਹ ਨਹੀਂ ਕੰਮ ਕਰਨਾ, ਬਾਕੀ ਹਾਂ ਨਾ ਹੀ ਵਾਲੇ ਕੰਮ ਕਰੀਏ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਦੋ ਪਸ਼ੂ ਜਿਹੜੇ ਤੋਕੜ ਗੱਭਣ ਤੇ ਜਿਨ੍ਹਾਂ ਦੇ ਵਿੱਚ ਦੋਸਤੋ ਜਿਹੜੀਆਂ ਚਾਰ ਗਾਵਾਂ ਵਾ ਤਕਰੀਬਨ ਸੂਈਆਂ ਸਵਾਈਆਂ, ਸਭ ਪਸ਼ੂ ਸਾਰੇ ਦੋਸਤੋ ਸੂਏ ਸਵਾਏ, ਇੱਕ ਮੱਝ ਸਿਰਫ ਗੱਭਣ ਆ। ਪਸ਼ੂ ਸੂਏ ਨੇ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦੇ ਜੇ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਆ, ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਝੰਡਾ ਸਿੰਘ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
9872439717 ਵੀਰ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਕੈਰੋਂ, ਝੰਡਾ ਸਿੰਘ ਵਪਾਰੀ।
ਹਾਂਜੀ, ਠੀਕ ਹੈ ਜੀ, ਨੇੜੇ ਗ੍ਰੈਂਡ ਪੈਲਸ।
ਹਾਂਜੀ ਹਾਂਜੀ, ਨੇਰੇ ਨੇਰੇ ਗ੍ਰੈਂਡ ਪੈਲਸ, ਗ੍ਰੈਂਡ ਪੈਲਸ।
ਠੀਕ ਹੈ ਜੀ, ਠੀਕ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।